ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਅੱਜ ਅਸੀਂ ਇਸ ਮਾਈਂਡ ਦੀ ਗੱਲ ਕਰਨੀ ਆ। ਇਹ ਸਾਡਾ ਜਿਹੜਾ ਮਾਈਂਡ ਆ ਨਾ, ਇਸ ਮਾਈਂਡ ਦਾ ਜਿਹੜਾ ਸੋਚਣ ਦਾ ਤਰੀਕਾ ਵਾ ਨਾ, ਯਕਦਮ ਤੇ ਚੇਂਜ ਹੋ ਜਾਂਦਾ ਵਾ। ਯਕਦਮ ਤੇ ਇਸ ਮਾਈਂਡ ਨੇ ਕਦੀ ਕੁਝ ਹੋ ਜਾਣਾ ਤੇ ਕਦੀ ਕੁਝ ਹੋ ਜਾਣਾ ਵਾ। ਜਿੰਨੀ ਦੇਰ ਤੱਕ ਸਾਡੀ ਜ਼ਿੰਦਗੀ ਦੇ ਵਿੱਚ ਕੋਈ ਚੀਜ਼ ਨਹੀਂ ਹੈਗੀ ਤੇ ਸਾਡੇ ਮਾਈਂਡ ਨੇ ਬੜਾ ਸੋਚਣਾ ਵੀ ਇਹ ਚੀਜ਼ ਮੇਰੇ ਕੋਲ ਹੋਣੀ ਚਾਹੀਦੀ ਆ। ਜਦੋਂ ਇਹ ਚੀਜ਼ ਸਾਡੇ ਕੋਲ ਆ ਗਈ, ਉਹ ਚੀਜ਼ ਮਿੱਟੀ, ਸਾਡੇ ਇਸ ਮਾਈਂਡ ਨੇ ਉਹ ਚੀਜ਼ ਮਿੱਟੀ ਕਰ ਦੇਣੀ ਆ। ਸਾਡੇ ਇਸ ਮਾਈਂਡ ਦਾ ਸੋਚਣ ਦਾ ਤਰੀਕਾ ਇੱਕ ਸਕਿੰਟ ਤੋਂ ਪਹਿਲਾਂ ਚੇਂਜ ਹੋ ਜਾਂਦਾ ਵਾ। ਮੰਨ ਲਓ ਸਾਡੇ ਸਾਹਮਣੇ ਦੋ ਸਕੇ ਭੈਣ ਭਰਾ ਖੜ੍ਹੇ ਆ, ਜੇ ਇਸ ਮਾਈਂਡ ਨੂੰ ਇਸ ਮਾਈਂਡ ਨੂੰ ਪਤਾ ਵਾ ਵੀ ਉਹ ਭੈਣ ਭਰਾ ਵਾ, ਉਸ ਮਾਈਂਡ ਨੇ ਉਹਨੂੰ ਭੈਣ ਭਰਾ ਦੀ ਤਰ੍ਹਾਂ ਦੇਖਣਾ ਵਾ, ਉਸ ਭੈਣ ਭਰਾ ਦੀ ਤਰ੍ਹਾਂ ਸੋਚਣਾ ਵਾ। ਜੇ ਇਸ ਮਾਈਂਡ ਨੂੰ ਨਹੀਂ ਪਤਾ ਵੀ ਉਹ ਭੈਣ ਭਰਾ ਵਾ, ਤੇ ਫਿਰ ਇਸ ਮਾਈਂਡ ਨੇ ਯਕਦਮ ਤੇ ਚੇਂਜ ਹੋ ਜਾਣਾ। ਯਕਦਮ ਤੇ ਇਹਨੇ ਆਪਣਾ ਸੋਚਣ ਦਾ ਜਿਹੜਾ ਤਰੀਕਾ ਵਾ ਉਹ ਅਲੱਗ ਕਰ ਦੇਣਾ ਵਾ। ਇਸ ਮਾਈਂਡ ਨੂੰ ਕਾਬੂ ਤੇ ਪਾਉਣਾ ਤੇ ਸਾਨੂੰ ਗੁਰਬਾਣੀ ਦਾ ਸਹਾਰਾ ਲੈਣਾ ਪੈਣਾ ਵਾ। ਸਾਨੂੰ ਉਸ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਦੀ ਬਾਣੀ ਦੇ ਨਾਲ ਜੁੜਨਾ ਪੈਣਾ ਵਾ, ਜੇ ਅਸੀਂ ਇਸ ਮਾਈਂਡ ਉੱਤੇ ਕਾਬੂ ਪਾਉਣਾ ਵਾ। ਹੁਣ ਵੇਖੋ, ਸਾਡੇ ਕੋਲ ਮੰਨ ਲਓ ਸਕੂਟਰ ਨਹੀਂ ਹੈਗਾ ਤੇ ਸਾਡੇ ਇਸ ਮਾਈਂਡ ਨੇ ਨਾ ਸੋਚਣਾ ਵੀ ਯਾਰ ਮੇਰੇ ਕੋਲ ਆਹ ਸਕੂਟਰ ਹੋਵੇ ਤੇ ਫਿਰ ਗੱਲ ਬਣਦੀ ਆ, ਹੈ ਨਾ। ਉਨੀ ਦੇਰ ਤੱਕ ਉਹ ਜਿਹੜੀ ਚੀਜ਼ ਆ ਕਰੋੜਾਂ ਦੀ ਆ, ਜਿੰਨੀ ਦੇਰ ਤੱਕ ਦੂਜੇ ਦੇ ਕੋਲ ਆ। ਜਦੋਂ ਉਹ ਚੀਜ਼ ਦੂਜੇ ਕੋਲੋਂ ਸਾਡੇ ਕੋਲ ਆ ਗਈ, ਅਸੀਂ ਉਹ ਚੀਜ਼ ਲੈ ਲਈ, ਸਾਡੇ ਇਸ ਮਾਈਂਡ ਨੇ ਉਹ ਚੀਜ਼ ਮਿੱਟੀ ਕਰ ਦੇਣੀ ਆ, ਉਹਦੇ ਬਾਰੇ ਸੋਚਣਾ ਬੰਦ ਕਰ ਦੇਣਾ ਵਾ। ਫਿਰ ਇਸ ਮਾਈਂਡ ਨੇ ਕੀ ਸੋਚਣਾ ਵੀ ਮੇਰੇ ਕੋਲੋਂ ਯਾਰ ਕਾਰ ਹੋਵੇ ਤੇ ਗੱਲ ਬਣਦੀ, ਫਿਰ ਉਹਨੇ ਕਾਰ ਬਾਰੇ ਸੋਚਣਾ। ਫਿਰ ਜੇ ਸਾਡੇ ਕੋਲੋਂ ਉਹ ਚੀਜ਼ ਆ ਗਈ, ਫਿਰ ਸਾਡੇ ਇਸ ਮਾਈਂਡ ਨੇ ਉਹ ਚੀਜ਼ ਵੀ ਮਿੱਟੀ ਕਰ ਦੇਣੀ ਆ। ਸੰਗਤ ਜੀ, ਇਸ ਮਾਈਂਡ ਦਾ ਜਿਹੜਾ ਸੋਚਣ ਦਾ ਯਕਦਮ ਤੇ ਤਰੀਕਾ ਵਾ, ਇੱਕ ਸਕਿੰਟ ਤੋਂ ਪਹਿਲਾਂ ਚੇ ਚੇਂਜ ਹੋ ਜਾਂਦਾ ਵਾ। ਅੱਖ ਝਪਕਣ ਤੋਂ ਪਹਿਲਾਂ ਇਸ ਮਾਈਂਡ ਦਾ ਜਿਹੜਾ ਸੋਚਣਾ ਵਾ ਉਹ ਚੇਂਜ ਹੋ ਜਾਂਦਾ ਵਾ। ਸਾਡਾ ਇਹ ਮਾਈਂਡ ਕਿਸੇ ਨੂੰ ਬੜਾ ਚੰਗਾ ਕਹਿੰਦਾ ਵਾ ਵੀ ਆਹ ਇਨਸਾਨ ਆ ਜਿਹੜਾ ਬੜਾ ਵਧੀਆ ਵਾ, ਬਹੁਤ ਵਧੀਆ ਇਨਸਾਨ ਆ। ਅਤੇ ਜੇ ਉਹੀ ਇਨਸਾਨ ਨੇ ਰਾਤ ਨੂੰ ਸ਼ਰਾਬ ਪੀ ਕੇ ਕਿਸੇ ਨੂੰ ਗਾਲਾਂ ਕੱਢੀਆਂ, ਬੁਰਾ ਭਲਾ ਬੋਲਿਆ, ਰਾਤ ਨੂੰ ਐ ਲੇਟ ਕੇ ਸ਼ਰਾਬ ਪੀਤੀ, ਨਾਲੀ ਦੇ ਵਿੱਚ ਡਿੱਗਾ ਹੋਵੇ ਮੂਧਾ, ਤੇ ਸਾਡੇ ਇਸ ਮਾਈਂਡ ਨੇ ਯਕਦਮ ਤੇ ਚੇਂਜ ਚੇਂਜ ਹੋ ਜਾਣਾ ਵੀ ਆਹ ਬੰਦਾ ਕੋਈ ਯਾਰ, ਇਹਨੂੰ ਅਕਲ ਹੀ ਹੈ ਨਹੀਂ। ਸਾਡੇ ਮਾਈਂਡ ਨੇ ਇੱਥੋਂ ਤੱਕ ਸੋਚ ਲੈਣਾ ਯਕਦਮ, ਤੇ ਇਹਦਾ ਜਿਹੜਾ ਨਜ਼ਰੀਆ ਉਹ ਚੇਂਜ ਹੋ ਜਾਂਦਾ ਵਾ। ਇਹ ਮਾਈਂਡ ਸਾਡਾ ਕਾਬੂ 'ਚ ਕਰਨ ਵਾਸਤੇ ਸਾਨੂੰ ਉਸ ਬਾਣੀ ਦਾ ਜਿਹੜਾ ਸਹਾਰਾ ਉਹ ਲੈਣਾ ਪੈਣਾ ਵਾ, ਕਿਉਂਕਿ ਜਿਹੜਾ ਬਾਣੀ ਦਾ ਕੱਲਾ ਕੱਲਾ ਲਫ਼ਜ਼ ਆ ਨਾ, ਉਹ ਹੀਰੇ ਆ, ਹੀਰੇ ਸੰਗਤ ਜੀ। ਤੇ ਹੀਰੇ ਦੀ ਕੀਮਤ ਕਰੋੜਾਂ ਦੇ ਵਿੱਚ ਆ। ਜੇ ਉਹ ਹੀਰਾ ਮੰਨ ਲਓ ਕੋਈ ਪਸ਼ੂ ਖਾ ਜਾਵੇ ਤੇ ਪਸ਼ੂ ਦੀ ਕੀਮਤ ਕੀ ਆ? ਕੋਈ ਵੀ ਨਹੀਂ, ਹੈ ਨਾ? ਪਸ਼ੂ ਦੀ ਕੀਮਤ ਕੁਛ ਵੀ ਨਹੀਂ। ਜੇ ਉਹ ਪਸ਼ੂ ਹੀਰਾ ਖਾ ਜੇ ਤੇ ਪਸ਼ੂ ਕਿੰਨੇ ਦਾ ਹੋ ਗਿਆ? ਹੋ ਗਿਆ ਨਾ ਇੱਕ ਕਰੋੜ ਰੁਪਈਏ ਦਾ। ਸੰਗਤ ਜੀ, ਅਸੀਂ ਉਹ ਬਾਣੀ ਪੜ੍ਹਨੀ ਆ, ਬਾਣੀ ਪੜ੍ਹ ਕੇ ਅਸੀਂ ਇੱਕ ਇੱਕ ਕਰੋੜ ਤੋਂ ਵੀ ਉੱਪਰ ਹੋਣਾ ਵਾ, ਕਿਉਂਕਿ ਬਾਣੀ ਪੜ੍ਹਾਂਗੇ ਸਾਨੂੰ ਸੋਝੀ ਆਏਗੀ, ਸਿਆਣੀ ਗੱਲ ਕਰਾਂਗੇ, ਫਿਰ ਇਹ ਮਾਈਂਡ ਸਾਡਾ ਸਿਆਣਾ ਸੋਚੇਗਾ, ਚੰਗੀ ਗੱਲ ਸੋਚੇਗਾ, ਕਿਸੇ ਵਾਸਤੇ ਕੋਈ ਬੁਰਾ ਨਹੀਂ ਸੋਚੇਗਾ, ਵਧੀਆ ਸੋਚੇਗਾ। ਸੰਗਤ ਜੀ, ਆਪਾਂ ਬਾਣੀ ਪੜ੍ਹਿਆ ਕਰੀਏ, ਇਸ ਮਾਈਂਡ ਨੂੰ ਆਪਣੇ ਕਾਬੂ ਕਰਿਆ ਕਰੀਏ। ਇਸ ਕਰਕੇ ਸੰਗਤ ਜੀ, ਆਪਾਂ ਬਾਣੀ ਪੜ੍ਹਨੀ ਆ, ਉਹ ਜਿਹੜੇ ਹੀਰੇ ਆ, ਆਪਾਂ ਹੀਰੇ ਲੱਭਣੇ, ਹੀਰੇ ਕਿੱਥੇ ਆ? ਆਪਣੇ ਆਪ ਨੂੰ ਆਪਾਂ ਕਰੋੜਾਂ ਰੁਪਈਆਂ ਦੇ ਵਿੱਚ ਲੈ ਕੇ ਆਉਣਾ ਵਾ ਕਿ ਅਸੀਂ ਕਰੋੜਾਂ ਦੇ ਆ। ਸੰਗਤ ਜੀ, ਬਾਣੀ ਪੜ੍ਹੀਏ, ਉਸ ਪਰਮਾਤਮਾ ਦੇ ਨਾਮ ਦੇ ਨਾਲ ਜੁੜੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।